ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਅਸੀਂ ਉੱਤਰਾਖੰਡ ਨਜੀਬਾਬਾਦ ਦੇ ਕੋਲ ਪਿੰਡ ਹੈ ਜੱਟੀਵਾਲਾ, ਤੇ ਇਹ ਪਿੰਡ ਸਾਰਾ ਹੀ ਤਕਰੀਬਨ ਨਾਮਧਾਰੀਆਂ ਦਾ ਹੈ। ਤੇ ਇਸ ਪਿੰਡ ਦੇ ਵਿੱਚ ਕਿਸੇ ਵੇਲੇ ਨਾਮਧਾਰੀ ਪੰਥ ਦੇ ਵਿੱਦਿਆ ਮਾਰਤੰਡ, ਵਿੱਦਿਆਧਰ, ਵਿੱਦਿਆਦਾਤਾ, ਮਹਾਨ ਵਿਦਵਾਨ ਸ਼੍ਰੀਮਾਨ ਜਗਤ ਸਿੰਘ ਜੀ ਸੰਤ ਖੰਡੂਵਾਲੀਏ, ਉਹਨਾਂ ਨੇ ਇਸ ਪਿੰਡ ਤੇ ਬਹੁਤ ਜ਼ਿਆਦਾ ਆ ਕੇ ਕਿਰਪਾ ਕੀਤੀ, sikhi ਦਾ ਪ੍ਰਚਾਰ ਕੀਤਾ, ਸਾਰਿਆਂ ਨੂੰ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜਿਆ, sikhi ਦੇ ਨਾਲ ਜੋੜਿਆ। ਤੇ ਇੱਥੇ ਸਾਡੇ ਸਤਿਕਾਰਯੋਗ ਸੰਤ ਭਜਨ ਸਿੰਘ ਜੀ, ਉਹ ਇਸ ਸਾਰਾ ਜੋ ਸਥਾਨ ਬਣਿਆ, ਇਹਦੀ ਸੇਵਾ ਉਹ ਕਰਦੇ ਨੇ। ਆਓ ਉਹਨਾਂ ਦੇ ਕੋਲੋਂ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਸੰਤ ਜੀ।
ਸਤਿ ਸ਼੍ਰੀ ਅਕਾਲ।
ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ, ਕਿਸ ਤਰ੍ਹਾਂ ਇੱਥੇ ਸੰਤ ਜੀ ਆਏ ਤੇ ਉਹਨਾਂ ਨੇ ਕਿਸ ਤਰ੍ਹਾਂ ਕਿਰਪਾ ਕੀਤੀ?
ਇੱਥੇ ਜੀ ਸਨ 62 ਦੇ ਵਿੱਚ ਇੱਥੇ ਸਾਧ ਸੰਗਤ ਆਈ ਸੀ ਇੱਥੇ। ਹਾਂ। ਹਾਂਜੀ।
ਇੱਧਰ ਇਸ ਤਰ੍ਹਾਂ।
ਸਾਡੇ ਜਿਹੜੇ ਮਹਾਂਪੁਰਖ ਸਨ ਵੱਡੇ, ਇਹ ਪਿੰਡ ਸਿਆਲਕੋਟ ਜ਼ਿਲ੍ਹੇ ਦੇ ਇਹ ਚੂੜ ਮੁੰਡਾ ਪਿੰਡ ਸੀ ਇਹਨਾਂ ਦਾ ਜੀ ਉਹ।
ਤੁਹਾਡੇ ਜਿਹੜੇ ਬਜ਼ੁਰਗ ਸੀ?
ਹਾਂਜੀ, ਸਾਡੇ ਬਜ਼ੁਰਗ ਸਨ।
ਠੀਕ ਹੈ। ਉਹਨਾਂ ਦਾ ਕੀ ਨਾਮ ਸੀਗਾ?
ਤੇ ਇਹ ਉਹਨਾਂ ਦਾ ਸਾਡੇ ਮਾਨ ਸਿੰਘ, ਗੰਡਾ ਸਿੰਘ ਤੇ ਤਾਰਾ ਸਿੰਘ, ਹਜ਼ਾਰਾ ਸਿੰਘ, ਬੇਲਾ ਸਿੰਘ ਤੇ ਤੇਜਾ ਸਿੰਘ, ਬਲਾਕਾ ਸਿੰਘ, ਦਲੇਰ ਸਿੰਘ, ਇਹ ਬਜ਼ੁਰਗ ਸਨ।
ਅੱਛਾ ਅੱਛਾ। ਠੀਕ ਠੀਕ ਹੈ, ਅੱਛਾ ਅੱਛਾ, ਠੀਕ।
ਤੇ ਉੱਥੋਂ ਤੋਂ ਹੀ ਮਹਾਂਪੁਰਖਾਂ ਦੇ ਨਾਲ ਪ੍ਰੇਮ ਸੀ ਇਹਨਾਂ ਦਾ। ਪਾਕਿਸਤਾਨ ਦੇ ਵਿੱਚ ਹੀ ਉਹ ਪਿੰਡ ਇਹਨਾਂ ਦੇ ਲਾਗੇ ਹੀ ਖੰਡੂਵਾਲੀਆ ਪੈਂਦਾ ਸੀ।
ਅੱਛਾ, ਉੱਥੇ ਨੇੜੇ ਖੰਡੂਵਾਲੀ ਪਿੰਡ ਸੀ।
ਹਾਂ, ਨੇੜੇ ਪੈਂਦਾ ਸੀ।
ਠੀਕ।
ਉੱਥੇ ਇਹਨਾਂ ਦਾ ਆਉਣ ਜਾਣ ਬਣਿਆ ਸੀ ਪਹਿਲਾਂ ਹੀ।
ਓਕੇ।
ਤੇ ਫਿਰ ਜਦੋਂ ਇੱਥੇ ਆਏ ਤੇ ਫਿਰ ਇੱਥੇ ਸਾਡੇ 6-6 ਮਹੀਨੇ ਇੱਥੇ ਰਹਿੰਦੇ ਰਹੇ ਨੇ।
ਠੀਕ।
ਇੱਥੋਂ ਤੱਕ ਕਿ ਉਦੋਂ ਚਿੱਠੀਆਂ ਪੱਤਰ ਨਹੀਂ ਹਨ ਹੁੰਦੇ, ਫੋਨ ਨਹੀਂ ਹਨ ਹੁੰਦੇ।
ਹੂੰ ਹੂੰ।
ਉੱਥੋਂ ਸਤਪਾਲ ਨੇ ਆਉਣਾ, ਵੇਖੀਏ ਜੇ ਸੰਤ ਉੱਥੇ ਪਹੁੰਚੇ ਵੀ ਨੇ ਕਿ ਨਹੀਂ ਪਹੁੰਚੇ।
ਸੰਤ ਸਤਪਾਲ ਸਿੰਘ ਜੀ ਜਿਹੜੇ ਸੰਤਾਂ ਦੇ, ਸੰਤ ਖੰਡੂਵਾਲੀ ਜਿਹੜੇ, ਉਹਨਾਂ ਦੇ ਵੱਡੇ ਭਰਾ।
ਸੰਤਾਂ ਦੇ ਵੱਡੇ ਭਰਾ, ਹਾਂ, ਉਹਨਾਂ ਦੇ ਵੱਡੇ ਭਰਾ।
ਠੀਕ।
ਉਹਨਾਂ ਨੇ ਪਤਾ ਲੈਣ ਆਉਣਾ ਵੀ ਸੰਤ ਉੱਥੇ ਪਹੁੰਚੇ ਨਹੀਂ, ਨਹੀਂ ਆ ਪਹੁੰਚੇ ਇੱਥੇ ਮੁੜ ਮੁੜ ਕੇ ਨਹੀਂ।
ਉਦੋਂ ਸੰਤ ਸਤਪਾਲ ਸਿੰਘ ਜੀ ਨੌਜਵਾਨ ਹੀ ਹੋਣਗੇ।
ਹਾਂਜੀ, ਨੌਜਵਾਨ ਸਨ ਤੇ ਇੱਥੇ ਆਉਂਦੇ ਹੁੰਦੇ ਹਨ।
ਠੀਕ ਹੈ, ਠੀਕ।
ਫਿਰ ਸੰਤਾਂ ਨੇ ਇੱਥੇ ਕੱਚੀਆਂ ਕੰਧਾਂ ਮਿੱਟੀ ਦੀਆਂ ਕੱਢ ਕੇ ਇਹ ਜਗ੍ਹਾ ਤੇ।
ਅੱਛਾ, ਇਹ ਜਿਹੜਾ ਥਾਂ ਆਪਾਂ ਇਹ ਵੀ ਥਾਂ ਵੀ ਵੇਖ ਲਈਏ।
ਹਾਂਜੀ, ਹਾਂ, ਆ ਜਾਓ ਤੁਹਾਨੂੰ ਵਿਖਾਈਏ।
ਸਾਧ ਸੰਗਤ ਜੀ, ਬਹੁਤ ਰਮਣੀਕ, ਬੜਾ ਸੁੰਦਰ ਸਥਾਨ ਬਣਿਆ ਹੋਇਆ ਹੈ।
ਹਾਂਜੀ ਹਾਂਜੀ।
ਤੇ ਇਹ ਰੁੱਖ ਵੀ ਸੰਤਾਂ ਦੇ ਲਾਏ ਹੋਏ ਨੇ?
ਨਹੀਂ, ਇਹ ਬਾਅਦ ਚ ਲੱਗੇ ਨੇ।
ਇਹ ਬਾਅਦ ਚ ਲੱਗੇ ਨੇ।
ਹਾਂਜੀ, ਬਾਅਦ ਚ ਲੱਗੇ ਨੇ। ਇਹ ਆ ਖੂਹ ਉਹਨਾਂ ਦੇ ਹੱਥਾਂ ਦਾ ਬਣਵਾਇਆ ਹੈ ਇੱਥੇ, ਤੁਹਾਨੂੰ ਆਹ ਵਿਖਾ ਲਾਂ।
ਕਿੱਧਰ?
ਇਹ ਇਹਨਾਂ ਨੇ, ਹਾਂਜੀ, ਇੱਥੇ ਲੰਗਰ ਪੱਕਦਾ।
ਇਸ ਥਾਂ ਤੇ ਲੰਗਰ ਪੱਕਦਾ ਜੀ? ਠੀਕ ਹੈ।
ਤੇ ਆਹ ਖੂਹ ਵੀ ਉਹਨਾਂ ਦੇ,
ਇਹ ਪਹਿਲਾਂ ਉਦੋਂ ਸਾਰਾ ਕੱਚਾ ਹੀ ਸੀਗਾ?
ਇਹ ਸਾਰਾ ਕੱਚਾ ਹੀ ਸੀ। ਹਾਂਜੀ ਹਾਂਜੀ।
ਠੀਕ।
ਤੇ ਆਹ ਖੂਹ ਵੀ ਉਹਨਾਂ ਦੇ, ਇਹ ਪਾਣੀ ਨਹੀਂ ਨਿਕਲਦਾ ਜੀ ਇਹ ਖੂਹ 'ਚ।
ਅੱਛਾ
ਉਹਨਾਂ ਨੇ ਆਖਿਆ ਹੋਰ ਥੋੜ੍ਹਾ ਡੂੰਘਾ ਕਰੋ। ਫਿਰ ਪਾਣੀ ਨਿਕਲਿਆ ਤੇ ਪਾਣੀ ਨਿਕਲਿਆ ਤੇ ਉਹ ਖਾਰਾ ਨਿਕਲਿਆ।
ਅੱਛਾ।
ਸਾਡੇ ਦਲੇਰ ਸਿੰਘ ਦੀ ਮਾਤਾ ਸੀ ਪੱਡੀ, ਉਹਨਾਂ ਨੇ ਕੀਤਾ, ਉਹਨਾਂ ਦੇ ਚਰਨ ਧੋ ਕੇ ਤੇ ਖੂਹ ਦੇ ਵਿੱਚ ਪਾ ਦਿੱਤੇ ਜੀ।
ਸੰਤਾਂ ਜਗਤ ਸਿੰਘ ਹੋਰਾਂ ਦੇ ਚਰਨ ਧੋ ਕੇ ਖੂਹ ਵਿੱਚ ਪਾਏ, ਪਹਿਲਾਂ ਪਾਣੀ ਖਾਰਾ ਨਿਕਲਿਆ ਸੀ।
ਖੂਹ ਦੇ ਵਿੱਚ ਪਾ ਦਿੱਤੇ, ਖਾਰਾ ਜਿਹਾ ਸੀ ਤੇ ਉਹ ਪਾਣੀ ਫਿਰ ਮਿੱਠਾ ਹੋ ਗਿਆ ਇਹਦਾ, ਪਾਣੀ ਦਾ ਬਹੁਤ ਸਵਾਦ ਹੋ ਗਿਆ ਜੀ।
ਵਾਹ ਜੀ ਵਾਹ, ਕਿੰਨੀ ਵੱਡੀ ਮਹਿਮਾ ਸੰਤਾਂ ਦੀ।
ਹਾਂਜੀ, ਆਹ ਖੂਹ ਜੀ ਵੇਖ ਲਓ। ਤੇ ਇਹ ਇਹਨਾਂ ਨੇ ਸਾਰਾ ਇੱਕ ਵਾਰੀ ਪੂਰ ਦਿੱਤਾ ਸੀ। ਆਹ ਇੱਥੇ ਘਰ ਰਹਿੰਦਾ ਸੀ, ਇਹਨਾਂ ਸਾਡਾ ਭਤੀਜਾ ਸੀ, ਤੇ ਉਹਨਾਂ ਨੇ ਸਾਰਾ ਕਬਾੜ ਸ਼ਬਾੜ ਸੁੱਟ ਕੇ ਪੂਰ ਦਿੱਤਾ।
ਅੱਛਾ, ਠੀਕ ਹੈ। ਅੱਛਾ,
ਉਹਨਾਂ ਦਾ ਇੰਨਾ ਨੁਕਸਾਨ ਹੋਇਆ ਘਰ ਦੇ ਵਿੱਚ, ਡੰਗਰ ਮਰ ਗਏ, ਉਹ ਆਪ ਹੀ ਵੀ ਖਤਮ ਹੋ ਗਿਆ ਸਾਡਾ ਭਰਾ।
ਜਿਨ੍ਹਾਂ ਨੇ ਖੂਹ ਪੂਰਿਆ ਸੀ।
ਹਾਂ ਹਾਂ, ਸਾਡਾ ਭਰਾ ਵੀ ਖਤਮ ਹੋ ਗਿਆ, ਡੰਗਰ ਵੀ ਮਰ ਗਏ, ਬਹੁਤ ਨੁਕਸਾਨ ਹੋਇਆ।
ਨੁਕਸਾਨ ਹੋਇਆ।
ਫਿਰ ਉਹਨਾਂ ਨੇ ਆਖਿਆ ਵੀ ਸਾਡਾ ਫਿਰ ਇਹਦੇ ਕਰਕੇ ਹੋਇਆ। ਫਿਰ ਸਾਰੇ ਖੂਹ ਨੂੰ ਸਫਾਈ ਕੀਤੀ।
ਹਾਂ, ਠੀਕ
ਹੁਣ ਅੰਮ੍ਰਿਤਪਾਲ ਨੇ ਆਪਣੇ ਨੇ ਕਰਕੇ ਸਾਡੇ ਬੇਟੇ ਨੇ ਆ ਵਿੱਚ ਮੋਟਰ ਲਵਾਈ ਇਹਦੇ ਵਿੱਚ, ਕੋਈ ਖੂਹ ਦਾ ਪਾਣੀ ਸਾਫ਼ ਰਹਿੰਦਾ, ਜਾਲੀ ਪਾਣੀ ਦਾ ਮੋਟਰ ਲਵਾਈ ਵੀ ਉਸ ਤਰ੍ਹਾਂ ਕੋਈ ਵਰਤਦਾ ਨਹੀਂ, ਕਦੀ ਕੱਢ ਛੱਡਿਆ ਤੇ ਪਾਣੀ ਸਾਫ਼ ਰਹੇ ਤਾਂ ਵਿੱਚ ਮੋਟਰ ਵੀ ਲਾਈ ਉਹਨਾਂ।
ਠੀਕ। ਤੁਹਾਡੇ ਬੇਟੇ ਨੇ ਜਿਹੜੇ ਹੂੰ। ਅੱਛਾ, ਠੀਕ ਹੈ, ਠੀਕ। ਬੜਾ ਵੱਡਾ ਖੂਹ ਹੈ।
ਹਾਂਜੀ, ਵੱਡਾ ਪੁਰਾਣਾ ਖੂਹ ਹੈ। ਸਨ ਇਹ ਲਗਭਗ ਸਨ 65 ਦੇ ਲਾਗੇ ਚਾਗੇ ਦਾ ਬਣਿਆ।
ਥੱਲੇ ਮਤਲਬ ਇਹ ਪਲਾਸਟਰ ਕੀਤਾ ਹੋਇਆ ਹੈ ਨਾ?
ਹਾਂਜੀ। ਹਾਂਜੀ, ਇਹ ਸਾਰਾ ਵਿੱਚ ਇੱਕ ਵਾਰੀ ਪੂਰ ਕੀਤਾ ਸੀ।
ਠੀਕ ਹੈ।
ਫਿਰ ਦੁਬਾਰਾ ਤੋਂ JCB ਲਿਆ ਕੇ ਸਾਫ਼ ਕਰਕੇ, ਪਿੰਡ ਵਾਲੇ ਸਾਰੇ ਲੱਗ ਕੇ ਸਾਫ਼ ਕਰਕੇ।
ਚਲੋ, ਸੋਹਣਾ ਬਣ ਗਿਆ।
ਮੋਟਰ ਲਾਈ ਵਿੱਚ ਲਾਹੜੀ ਦੇ ਖੂਹ ਦਾ ਪਾਣੀ ਸਾਫ਼ ਕਰਕੇ।
ਠੀਕ ਹੈ, ਠੀਕ।
ਹਾਂਜੀ।
ਤੇ ਇਹ ਪਹਿਲਾਂ ਥਾਂ ਸਾਰਾ ਕੱਚਾ ਹੀ ਸੀਗਾ, ਹਨਾ?
ਹਾਂ ਜੀ, ਪਹਿਲਾਂ ਕੱਚਾ ਹੀ ਹੁੰਦਾ ਸੀ। ਇੱਥੇ ਛੱਪਰ ਹੁੰਦਾ ਸੀ ਤੇ ਇੱਥੇ ਛੱਪਰ ਦੇ ਵਿੱਚ ਉਹ ਗ੍ਰੰਥ ਸਾਹਿਬ ਲਿਆ ਕੇ ਤੇ ਇੱਥੇ ਕੰਮ ਚਲਾਇਆ ਸੀ।
ਕੱਚਾ, ਹੁਣ ਪੱਕਾ
ਤੇ ਸ਼ਾਮ ਨੂੰ ਸਾਰੀ ਸਾਧ ਸੰਗਤ ਇੱਥੇ ਇਕੱਠੀ ਹੁੰਦੀ ਹੁੰਦੀ ਸੀ।
ਠੀਕ ਹੈ।
ਤੇ ਸੰਤ ਸਾਹਿਬ ਕਥਾ ਕਰਦੇ ਹੁੰਦੇ ਸਨ। ਵਾਹ। ਸਾਰੇ ਉਦੋਂ ਬੜਾ ਪ੍ਰੇਮ ਪਿਆਰ ਸੀ, ਕਾਫੀ ਸੰਗਤ ਹੁੰਦੀ ਸੀ।
ਆਲੇ ਦੁਆਲੇ ਦੇ ਵੀ ਕਾਫੀ ਘਰ ਜਿਹੜੇ ਉਸ ਵੇਲੇ ਸੰਤਾਂ ਦੇ ਨਾਲ, ਸੰਤਾਂ ਨੇ ਬਹੁਤ ਬਖਸ਼ਿਸ਼ ਕੀਤੀ, ਬਹੁਤ ਕਿਰਪਾ ਕੀਤੀ ਇਸ ਇਲਾਕੇ ਤੇ, sikhi ਦੇ ਨਾਲ ਜੋੜਿਆ।
ਸੰਤਾਂ ਦੇ ਨਾਲ ਜੁੜੇ। ਹਾਂਜੀ।
ਹੋਰ ਵੀ ਕੋਈ ਸੰਤਾਂ ਦੇ ਨਾਲ ਜਿਹੜੇ ਬਚਨ ਹੋਣ, ਉਹ ਵੀ ਸਾਂਝੇ ਕਰੋ ਸਾਡੇ ਨਾਲ।
ਹੋਰ ਸੰਤ ਇੱਥੇ ਪਿੰਡ ਤੋਂ ਬਾਹਰ ਚਲੇ ਜਾਂਦੇ ਹੁੰਦੇ ਹਨ।
ਠੀਕ ਹੈ।
ਉੱਥੇ ਕਿਤੇ ਮਤਲਬ ਚੁਰਾਹੇ ਦੇ ਵਿੱਚ ਆਸਣ ਵਿਛਾ ਕੇ ਅੱਗੇ ਇਕਾਂਤ ਜਗ੍ਹਾ ਵਿੱਚ ਨਾਮ ਸਿਮਰਨ ਕਰਦੇ ਰਹਿੰਦੇ ਹਨ।
ਅੱਛਾ, ਠੀਕ ਹੈ।
ਹਾਂਜੀ, ਹਾਂਜੀ। ਤੇ ਮਤਲਬ ਬਹੁਤ ਉਹਨਾਂ ਦਾ ਕਿਰਪਾ ਸੀ।
ਆਪ ਜੀ ਨੇ ਪਾਠ ਕਿਹਦੇ ਕੋਲੋਂ ਸਿੱਖਿਆ ਜੀ?
ਮੈਂ ਤੇ ਜੀ ਉਹ ਸੰਤ ਹਰਭਜਨ ਸਿੰਘ ਕੋਲ ਕੁਝ ਸਿੱਖਿਆ।
ਸੰਤਾਂ ਖੰਡੂ ਵਾਲਿਆਂ।
ਹਾਂ, ਸੰਤ ਖੰਡੂ ਵਾਲਿਆਂ ਕੋਲ ਸਿੱਖਿਆ ਤੇ ਕੁਝ ਆਪ ਹੀ ਕੋਸ਼ਿਸ਼ ਕਰਕੇ ਮੈਂ ਹਿੰਦੀ ਹੁੰਦੀ ਤੇ ਪੜ੍ਹਿਆ ਹਾਂ। ਤੇ ਫਿਰ sribhainisahiਬ ਜਾ ਕੇ ਮੈਂ 2 ਸਾਲ ਲਗਭਗ ਰਿਹਾ ਪਾਠਾਂ।
ਸਵੇਰੇ ਆਪ ਜੀ ਦਾ ਪਾਠ ਸੁਣਿਆ, ਬਹੁਤ ਸੋਹਣਾ ਪਾਠ। ਸਾਧ ਸੰਗਤ ਜੀ, ਸੰਤ ਗੰਗਾ ਸਿੰਘ, ਇੱਧਰ ਗੁਰਦੁਆਰੇ ਦੀ ਵੀ ਫੋਟੋ ਆਪਾਂ ਵਿਖਾਈ ਹੈ। ਇਹ ਪਿੱਛੇ ਸਾਧ ਸੰਗਤ ਜੀ, ਇਹ ਗੁਰਦੁਆਰਾ ਇੱਧਰ ਬਣਿਆ ਹੋਇਆ ਤੇ ਇਸ ਗੁਰਦੁਆਰੇ ਦੇ ਵਿੱਚ ਸੰਤ ਭਜਨ ਸਿੰਘ ਜੀ ਆਪ ਹੀ ਨਿਸ਼ਕਾਮ ਸੇਵਾ ਕਰਦੇ ਨੇ। ਸਵੇਰੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਜਾਂ ਸਧਾਰਨ ਪਾਠ ਜਿਹੜਾ ਇਹਨਾਂ ਨੇ ਰੱਖਿਆ ਹੋਇਆ, ਉਹ ਕਰ ਲੈਂਦੇ ਨੇ ਸਪੀਕਰ ਦੇ ਵਿੱਚ, ਤੇ ਅਰਦਾਸ ਆਪਣੀ ਹੁੰਦੀ ਹੈ। ਤੇ ਬਹੁਤ ਸੁੰਦਰ, ਬੜਾ ਸੁਰੀਲਾ ਇਹਨਾਂ ਦਾ ਪਾਠ ਮੈਂ ਵੀ ਅੱਜ ਸੁਣਿਆ, ਬਹੁਤ ਮਨ ਖੁਸ਼ ਹੋਇਆ, ਬੜਾ ਮਨ ਪ੍ਰਸੰਨ ਹੋਇਆ। ਤੇ ਇਹ ਸਾਰਾ ਇਲਾਕਾ, ਆਪਾਂ ਹੋਰ ਵੀ ਅੱਗੇ ਆਪ ਜੀ ਨੂੰ ਗੁਰਦੁਆਰੇ ਦਾ ਦਰਸ਼ਨ ਕਰਵਾਉਂਦੇ ਹਾਂ।
ਉਹ ਸੰਤ ਹਰਭਜਨ ਸਿੰਘ ਜੀ ਵਾਸਤੇ ਕਮਰਾ ਵੀ ਅਲੱਗ ਹੀ ਤਿਆਰ ਕੀਤਾ ਹੈ।
ਠੀਕ ਹੈ।
ਉਹ ਉੱਥੇ ਜੁੜੇ ਨੇ।
ਇੱਧਰ ਸਾਧ ਸੰਗਤ ਜੀ ਗੁਰਦੁਆਰਾ, ਇਹ ਹਾਲ ਹੈ। ਇੱਧਰ ਇਹ ਕਿਹੜਾ, ਇਹ ਵੀ ਇਹ ਪੁਰਾਣਾ ਹੀ ਗੁਰਦੁਆਰਾ ਹੈ।
ਇਹ ਪੁਰਾਣਾ ਹੁੰਦਾ। ਪਹਿਲਾਂ ਹੁੰਦਾ ਛੋਟਾ ਤੇ ਬਾਅਦ 'ਚ ਵੱਡਾ ਬਣਾਇਆ।
ਠੀਕ।
ਤੇ ਸੰਤਾਂ ਦੇ ਰਹਿਣ ਵਾਸਤੇ ਆਹ ਕਮਰਾ ਹੈ, ਆਹ ਬਣਾਇਆ।
ਠੀਕ।
ਨਾਲ ਲੈਟਰਿਨ ਬਾਥਰੂਮ ਹੈ।
ਇਹ ਸੰਤਾਂ ਦਾ ਕਮਰਾ।
ਇਹ ਸੰਤਾਂ ਦਾ ਕਮਰਾ ਹੈ। ਤੇ ਨਾਲ ਨਾਲ ਹੀ ਅਟੈਚ ਕੀਤਾ ਬਾਥਰੂਮ ਲੈਟਰਿਨ। ਤੇ ਜਦੋਂ ਆਉਂਦੇ ਨੇ ਉਹ ਇੱਥੇ ਰਹਿੰਦੇ ਨੇ, ਘਰਾਂ 'ਚ ਨਹੀਂ ਰਹਿੰਦੇ। ਹਾਂਜੀ, ਹਾਂਜੀ।
ਇਹ ਸੰਤ ਖੰਡੂ ਵਾਲੀ ਵੀ ਕਾਫੀ ਬਹੁਤ ਪ੍ਰਚਾਰ ਉਹਨਾਂ ਨੇ ਕੀਤਾ।
ਹਾਂਜੀ, ਬਹੁਤ sikhi ਨਾਲ ਜੋੜਿਆ ਸੰਗਤ ਨੂੰ, ਕਾਫੀ sikhi ਨਾਲ ਜੋੜਿਆ।
ਹੁਣ ਜਿਸ ਤਰ੍ਹਾਂ ਕੁਝ ਸਾਲਾਂ ਤੋਂ ਸੰਤ ਜੀ ਢਿੱਲੇ ਹੋ ਗਏ ਸਨ, ਹੁਣ ਉਹਨਾਂ ਦਾ ਆਉਣਾ ਘੱਟ ਕੁਛ sikhi ਦੇ ਵਿੱਚ ਕੁਛ ਲੱਗਿਆ, ਕੁਛ ਮਤਲਬ ਜਿਸ ਤਰ੍ਹਾਂ ਕੁਛ ਨਿਘਾਰ ਆਇਆ, ਲੋਕ ਮਤਲਬ ਥੋੜ੍ਹਾ ਦੂਰ ਹੋਏ ਨੇ, ਇਸ ਤਰ੍ਹਾਂ ਥੋੜ੍ਹਾ ਜਿਹਾ ਸੰਤਾਂ ਦੇ ਨਾ ਆਉਣ ਕਰਕੇ?
ਹਾਂ, ਹਾਂ। ਹਾਂਜੀ, ਆਉਣਾ ਘਟ ਗਿਆ। ਹਾਂ, ਸੰਤਾਂ ਦੇ ਨਾ ਆਉਣ ਕਰਕੇ ਕਾਫੀ ਕਮੀ ਆਈ ਹੈ ਤੇ ਮਤਲਬ ਸੰਗਤ ਘਟ ਗਈ ਥੋੜ੍ਹੀ ਉਹਨਾਂ ਦੇ ਨਾ ਆਉਣ ਕਰਕੇ। ਨਹੀਂ ਤੇ ਸੰਤ ਆਉਂਦੇ ਹਨ ਤੇ ਇੱਥੇ ਸਾਰਾ ਗੁਰਦੁਆਰਾ ਭਰਿਆ ਹੁੰਦਾ ਸੀ। ਵਾਹ। ਤੇ ਬੜੀ ਭੀੜ ਹੁੰਦੀ ਸੀ ਸੰਤਾਂ ਦੀ ਇੱਥੇ, ਕਥਾ ਸੁਣਨ ਵਾਸਤੇ ਸਾਰਿਆਂ ਨੇ ਆਉਣਾ।
ਚਲੋ ਹੁਣ ਸੰਤ ਯਾਦਵਿੰਦਰ ਸਿੰਘ ਜੀ ਅੱਗੋਂ ਕਿਰਪਾ ਤੇ ਕਦੇ ਕਦੇ ਸੱਚੇ ਪਾਤਸ਼ਾਹ ਦੇ ਹੁਕਮ ਨਾਲ ਅਸੀਂ ਵੀ ਆ ਜਾਂਦੇ ਹਾਂ।
ਹਾਂਜੀ, ਹਾਂਜੀ, ਉਹ ਆਉਣ ਕਰਨਗੇ। ਹਾਂਜੀ, ਹਾਂਜੀ, ਹਾਂਜੀ।
ਤੇ ਕੋਈ ਨਾ, ਸੱਚਾ ਕਿਰਪਾ ਕਰਨਗੇ, ਫਿਰ ਉਸੇ ਤਰ੍ਹਾਂ ਸਾਧ ਸੰਗਤ ਜੁੜੇਗੀ। ਇੱਥੇ ਹੁਣ ਸਤਿਗੁਰੂ ਉਦੇ ਸਿੰਘ ਜੀ ਦੇ ਚਰਨ ਅਜੇ?
ਅਜੇ ਨਹੀਂ ਪਏ ਜੀ, ਅਸੀਂ ਤੇ ਆਹੁੰਦੇ ਸੱਚੇ ਪਾਤਸ਼ਾਹ ਕਿਤੇ ਆਉਣ ਇਸ ਪਾਸੇ ਤੇ ਸਾਡੇ ਵੀ ਇੱਥੇ ਆ ਕੇ ਚਰਨ ਪਾਉਣ।
ਕਿੰਨੇ ਘਰ ਨੇ ਇਸ ਪਿੰਡ ਦੇ ਵਿੱਚ ਸਾਰੇ ਵਿੱਚ?
ਇੱਥੇ ਘਰ ਤੇ ਹੈ ਨੇ ਕੋਈ 10-15 ਦੇ, 10-15, 15 ਦੇ ਕਰੀਬ ਘਰ ਹੈ, 15-16 ਘਰ ਹੈ।
ਤੇ ਆਪਣੇ ਇਸ ਇਲਾਕੇ ਦੇ ਵਿੱਚ, ਉੱਤਰਾਖੰਡ ਯੂਪੀ ਦੇ ਵਿੱਚ ਪ੍ਰਚਾਰ ਦਾ ਥੋੜ੍ਹਾ ਘੱਟ ਹੋਣ ਕਰਕੇ ਤੇ ਲੋਕ ਥੋੜ੍ਹਾ ਜਿਹਾ sikhi ਤੋਂ ਦੂਰ ਜਾ ਰਹੇ ਨੇ।
ਪ੍ਰਚਾਰ ਬਹੁਤ ਘੱਟ ਹੈ ਜੀ, ਹਾਂਜੀ।
ਹਾਂਜੀ, ਹਾਂ। ਨਾਮਧਾਰੀ ਵੀ ਬੱਚੇ ਜਿਹੜੇ ਅੱਗੋਂ ਨੇ, ਹਾਂਜੀ। ਮੈਂ ਵੀ ਇਸ ਗੱਲ ਨੂੰ ਬੜਾ ਮਹਿਸੂਸ ਕੀਤਾ ਹੈ।
ਹਾਂਜੀ, ਹਾਂਜੀ।
ਤੇ ਚਲੋ ਸਤਿਗੁਰੂ ਜੀ ਕਿਰਪਾ ਕਰਨ, ਸੱਚੇ ਪਾਤਸ਼ਾਹ ਵੀ ਬੜੀ ਕਿਰਪਾ ਕਰਦੇ ਨੇ। ਐਰਕੀ ਕੋਸ਼ਿਸ਼ ਕਰਾਂਗੇ ਜੇ ਸਤਿਗੁਰੂ ਜੀ ਦਾ ਦੌਰਾ ਹੋਇਆ ਤੇ ਜ਼ਰੂਰ ਇਸ ਪਿੰਡ ਦੇ ਵਿੱਚ ਚਰਨ ਪੈਣ।
ਹਾਂਜੀ।
ਸੱਚੇ ਪਾਤਸ਼ਾਹ
ਅੱਗੋਂ ਨਵੀਂ ਪੀੜ੍ਹੀ ਜਿਹੜੀ ਇਹ ਨਾਲ ਜੁੜ ਜੇ ਸਾਰੀ ਤੇ ਚਲੋ sikhi ਦਾ ਪ੍ਰਚਾਰ ਜ਼ਿਆਦਾ ਹੋਵੇ।
ਸਾਧ ਸੰਗਤ ਜੀ, ਬੜਾ ਰਮਣੀਕ, ਕਿੰਨਾ ਸੋਹਣਾ ਸਥਾਨ ਇਹ ਬਣਿਆ ਹੋਇਆ। ਨਿਸ਼ਾਨ ਸਾਹਿਬ ਲੱਗਾ ਹੈ ਖੰਡੇ ਵਾਲਾ ਤੇ ਬਹੁਤ ਰਮਣੀਕ ਜਗ੍ਹਾ। ਆਹ ਜਿਹੜੀ ਥਾਂ ਖਾਲੀ ਪਈ, ਇਹ 'ਚ ਕੁਛ ਆਪਾਂ ਬੀਜਦੇ ਆਂ ਜਾਂ ਵੈਸੇ ਹੀ ਪਈ?
ਨਹੀਂ, ਵੈਸੇ ਹੀ ਖਾਲੀ ਪਈ ਏ। ਉਹ ਗੇਟ ਇੱਥੇ ਕੱਢਣਾ ਚਾਹਣ ਡਏ ਨੇ।
ਅੱਛਾ, ਅੱਛਾ।
ਭਈ ਉਹ ਉੱਧਰ ਨੂੰ ਘੁੰਮ ਕੇ ਆਉਣਾ ਪੈਂਦਾ ਤੇ ਇੱਥੇ ਵੱਡਾ ਗੇਟ ਲਾਵਾਂਗੇ।
ਠੀਕ ਹੈ, ਠੀਕ।
ਇੱਥੋਂ ਹੀ ਸਿੱਧਾ ਇੱਥੇ ਗੱਡੀਆਂ ਗੁੱਡੀਆਂ ਖਲੋ ਗਈਆਂ, ਮੋਟਰਸਾਈਕਲ ਖਲੋ ਗਏ ਇੱਥੇ।
ਹਾਂ, ਪਾਰਕਿੰਗ ਇਹ ਵਧੀਆ ਠੀਕ ਹੈ, ਠੀਕ।
ਕੋਈ ਪ੍ਰੋਗਰਾਮ ਹੁੰਦਾ। ਹਾਂਜੀ, ਹਾਂਜੀ।
ਇੱਥੇ ਟੈਂਟ ਵੀ ਲੱਗ ਸਕਦਾ,
ਇੱਥੇ ਹਰ ਮਹੀਨੇ ਸੰਗਰਾਂਦ ਮਨਾਉਂਦੇ ਨੇ, ਲੰਗਰ ਮੱਲੇ ਨੇ, ਹਰ ਮਹੀਨੇ ਲੰਗਰ ਵੀ ਹੁੰਦਾ ਹੈ। ਜਿੰਨੇ ਗੁਰਪੁਰਬ ਨੇ ਉਹਨਾਂ ਦੇ ਵਿੱਚ ਵੀ ਇੱਥੇ ਮਨਾਏ ਜਾਂਦੇ ਨੇ, ਲੰਗਰ ਵੀ ਹੁੰਦਾ ਹੈ ਤੇ ਆਪਣਾ ਗੁਰਪੁਰਬ ਵੀ ਮਨਾਏ ਜਾਂਦੇ ਨੇ।
ਤੇ ਆਪ ਜੀ ਨਿਸ਼ਕਾਮ ਸੇਵਾ ਕਰਦੇ ਹੋ ਸਵੇਰੇ ਸ਼ਾਮ, ਸ਼ਾਮ ਨੂੰ ਰਹਿਰਾਸ ਦਾ
ਪਾਠ। ਹਾਂਜੀ, ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹਨਾਂ ਨੇ ਮੈਨੂੰ ਸੇਵਾ ਲਾਇਆ, ਉਹਨਾਂ ਦੀ ਸੇਵਾ ਤੇ ਲੱਗਿਆ ਬਸ। ਮੈਂ ਕੀ ਕਰਨਾ।
ਇੱਥੇ ਸਾਧ ਸੰਗਤ ਜੀ ਕੋਈ ਇਹਨਾਂ ਨੇ ਗ੍ਰੰਥੀ ਨਹੀਂ ਰੱਖਿਆ, ਕੋਈ ਮਹੰਤ ਨਹੀਂ ਹੈਗਾ, ਆਪ ਹੀ ਸੰਤ ਜੀ ਸਾਰੀ ਸੇਵਾ ਕਰਦੇ ਨੇ ਤੇ ਸੰਗਰਾਂਦ ਦਾ ਮੇਲਾ ਜਾਂ ਹੋਰ ਵੀ ਜਿਹੜੇ ਗੁਰਪੁਰਬ ਨੇ ਉਹ ਮਨਾਏ ਜਾਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਇੱਥੇ ਹੋਰ ਵੀ sikhi ਦਾ ਪ੍ਰਚਾਰ ਹੋਵੇ, ਲੋਕ sikhi ਦੇ ਨਾਲ ਜੁੜਨ, ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੀ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ। ਜਦੋਂ ਵੀ ਅਸੀਂ ਆਉਂਦੇ ਹਾਂ, ਸਾਡਾ ਬਹੁਤ ਸਤਿਕਾਰ, ਬਹੁਤ ਪ੍ਰੇਮ, ਬਹੁਤ ਸੇਵਾ ਕਰਦੇ ਨੇ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਨ, ਇਸ ਪਿੰਡ ਦੇ ਵਿੱਚ ਇਸੇ ਤਰ੍ਹਾਂ ਬਖਸ਼ਿਸ਼ ਬਣੀ ਰਹੇ। ਧੰਨਵਾਦ, ਸਤਿ ਸ੍ਰੀ ਅਕਾਲ।